ਜੀ ਸਤਿ ਸ੍ਰੀ ਅਕਾਲ। ਠੀਕ ਠਾਕ ਹੋਵੋਗੇ ਤੁਸੀਂ? ਅਸੀਂ ਵੀ ਠੀਕ ਠਾਕ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆ ਮੇਰੀ ਭੂਆ ਕੋਲੇ ਅੱਚਰਵਾਲ। ਧੁੰਦ ਬਹੁਤ ਆ ਪਰ ਅਸੀਂ ਤਿਆਰ ਹੋ ਗਏ, ਟਾਈਮ ਹੋ ਗਿਆ 10:30, ਅਸੀਂ ਚੱਲੇ ਆ ਹੁਣ ਤੇ ਭੂਆ ਕੋਲ ਜਾ ਕੇ ਤੁਹਾਨੂੰ ਭੂਆ ਨਾਲ ਮਿਲਾਵਾਂਗੇ।
ਉਹ ਇਹਦਾ ਦਹੀਂ ਪੂਰਾ ਬਣਿਆ ਹੀ ਨਹੀਂ, ਖੱਟਾ ਹੀ ਨਹੀਂ ਹੋਇਆ।
ਨਾ, ਦਹੀਂ ਲੰਘਦਾ ਹੀ ਨਹੀਂ ਉਹ।
ਖੱਟਾ ਨਹੀਂ ਹੋਣਾ, ਕਿਵੇਂ ਕਰੀਏ? ਨਿੰਬੂ ਬੰਨੀਏ।
ਓਏ ਹੋਏ, ਵੀ ਦਹੀਂ ਬਣਿਆ ਹੀ ਨਹੀਂ ਬਣਿਆ, ਬਸ ਇਹ ਨਹੀਂ ਹੋਇਆ।
ਆਪਾਂ 10 ਕ ਗਾਇਕ ਦੇਖ ਲਏ ਹੋਣਗੇ, ਸੁਣ ਲਏ ਹੋਣਗੇ 10।
ਤੇ ਬਾਅਦ ਵੇਹਾ ਦਹੀਂ ਰੱਖਿਆ ਹੋਣਾ, ਵੇਹ ਦਹੀਂ ਨੂੰ ਤਾਂ ਨਹੀਂ
ਬਾਲੇ
ਤੂੰ ਵੱਧ
ਲੱਗਦਾ।
ਇਹ ਕਹਿੰਦੇ ਬੇਹਾ ਨਹੀਂ ਰੱਖੋ, ਖੱਟਾ ਹੋ ਜਾਊਗਾ।
10 10 ਤਾਂ ਉੱਥੇ ਦੇਖ ਲੈਣੇ ਆਪਾਂ,
ਕੀ ਕਰੀਏ ਦੱਸ?
ਨਾ ਵੱਧ ਲਾ ਦੋ ਖੱਟੇ ਨੂੰ।
ਉਹ ਵਾਲੀਆਂ ਦੇ ਵਿਆਹ ਦੀ।
ਹਾਂ, ਪਰ ਉਹ ਦੇਖੇ।
ਪਵਾਰੀ ਵਾਲੇ ਵਿਆਹ ਦੇ 9-10 ਗਾਇਕ ਲੱਗੇ ਸੀ।
ਉੱਥੇ ਦੇਖ ਲੈਣੇ ਬਾਹਲੇ ਦੇਖ ਲਏ ਆਪਾਂ ਤਾਂ ਇਹਨਾਂ ਦੇ ਵਿਆਹ ਦੇ, ਸ਼ਿੰਗਾਰੇ ਦੇ ਵਿਆਹ ਤੇ ਦੋ ਤਿੰਨ ਬਦਲਵੇਂ, ਸਿੱਪੀ ਹੋਣੀ, ਬੱਬੂ ਮਾਨ, ਇੱਕ ਹੋਰ ਦੇਖਿਆ ਫਿਰ ਪਤਾ ਨਹੀਂ ਕਿਹੜਾ ਸੀ ਨਾ ਰਵਿੰਦਰ।
ਹੈ ਤਾਂ ਅੱਧਿਆਂ ਨੂੰ ਟਾਈਮ ਹੀ ਨਹੀਂ ਮਿਲਿਆ ਲੱਗਣ ਨੂੰ।
ਪਮਾਲੀ ਵਾਲੀ ਮਾਸੀ ਦੀ ਕੁੜੀ ਜਿਹੜੀ ਆ ਬਲਕਾਰ ਤੂੰ ਨੰਦੋਈ ਆ ਉਹਦਾ।
ਹੁਣ ਆ ਦੇਖ ਲਿਆ ਮੈਂ 20 ਤਾਂ ਮੈਂ ਦੇਖ ਲਏ ਹੋਣਗੇ,
ਜਲਵੀ ਢਿੱਲੋਂ, ਮੈਂ ਕਹਿੰਦਾ ਬਾਹਲੇ ਦੇਖ ਲੈਣਾ 20 ਤੇ ਤੂੰ ਵੀ ਵੱਧ।
ਗਾਇਕ ਬਹੁਤ ਆਏ ਸੀ ਤੇ ਵਿਆਹ ਤੇ, ਬਹੁਤ ਗਾਇਕ ਆਏ ਸੀ ਉਦੋਂ।
20 ਕੁ ਮੈਂ ਦੇਖ ਲਏ ਹੋਣਗੇ।
ਹਾਂਜੀ, ਹੁਣ ਤਿਆਰ ਤਿਰ ਹੋ ਕੇ ਰੋਟੀ ਰੋਟੀ ਖਾ ਕੇ ਚੱਲੇ ਸੀ ਇੱਥੇ ਰਾਏਕੋਟ ਦੇ ਕੋਲ ਪਿੰਡ ਅੱਚਰਵਾਲ, ਉੱਥੇ ਮੇਰੀ ਭੂਆ ਵਾ ਤੇ ਉਹਨਾਂ ਨੂੰ ਮਿਲ ਕੇ ਆਉਂਗੀ ਅੱਜ ਮੈਂ, ਕਿਉਂਕਿ ਬਹੁਤ ਦੇਰ ਹੋ ਗਈ ਮਿਲੀ ਹੋਈ ਨਹੀਂ ਉਹਨਾਂ ਨੂੰ ਮੈਂ। ਅੱਜ ਉਹਨਾਂ ਨੂੰ ਮਿਲ ਕੇ ਆਵਾਂਗੇ। ਹੁਣ ਦੇਖੋ ਜੀ ਧੁੰਦ ਕਿੰਨੀ ਅੱਜ, ਟਾਈਮ 11:15 ਹੋ ਗਏ ਨੇ ਤੇ ਧੁੰਦ ਦੇਖੋ ਹਲੇ ਵੀ ਕਿੰਨੀ ਜ਼ਿਆਦੇ ਆ।
11:15।
ਖੇਤਾਂ ਧੁੰਦ ਬਹੁਤ ਜ਼ਿਆਦੇ ਆ, ਧੁੰਦ ਵਿੱਚ ਤਾਂ ਬੜੀ ਮੁਸ਼ਕਲ ਹੋ ਜਾਂਦੀ ਆ। ਆ ਦੇਖੋ ਕੁਛ ਨਹੀਂ ਦਿਖਦਾ, ਧੁੰਦ ਕਿੰਨੀ ਆ ਦੇਖੋ। ਹਾਂਜੀ, ਹੁਣ ਅਸੀਂ ਅੱਚਰਵਾਲ ਪਿੰਡ ਪਹੁੰਚ ਗਏ। ਇਹ ਸਾਨੂੰ ਹੁਣ ਉਤਾਰ ਕੇ ਜਾਣਗੇ, ਇਹਨਾਂ ਨੇ ਜਾਣਾ ਵਾ ਕਪੂਰਥਲੇ ਨੂੰ।
ਮੈਂ ਡਿਊਟੀ ਜਾਣਾ ਨਾ ਫਿਰ।
ਇਹ ਸਾਨੂੰ ਉਤਾਰ ਕੇ ਜਾਣਗੇ, ਅਸੀਂ ਚਲੇ ਜਾਵਾਂਗੇ ਇਕੱਲੇ। ਅਸੀਂ ਵਾਪਸ ਤੇ ਆਵਾਂਗੇ ਟੈਂਪੂ ਤੇ ਜਾਂ ਬੱਸ ਤੇ। ਫਿਰ ਵਾਪਸੀ ਅਸੀਂ ਆਵਾਂਗੇ ਟੈਂਪੂ ਤੇ ਜਾਂ ਬੱਸ ਤੇ ਆਵਾਂਗੇ, ਕਿਉਂਕਿ ਇਹਨਾਂ ਨੇ ਹੁਣ ਜਾਣਾ ਵਾਪਸ। ਧੁੰਦ ਵੀ ਬਹੁਤ ਜ਼ਿਆਦਾ ਅੱਜ, ਹੌਲੀ ਹੌਲੀ ਜਾਇਓ ਤੁਸੀਂ ਅੱਜ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਲਜਿੰਦਰ ਉਹਨਾਂ ਲਾਇਆ ਸੀ ਮੱਛਰ ਤੇ ਹੁਣ ਆ ਗਿਆ ਜੀ ਮੈਂ ਪਿੰਡ ਝੋੜਾ। ਝੋੜਾ ਨਾਲ ਹੀ ਆ ਬਿਲਕੁਲ, ਐ ਲਾ ਲਓ ਵੀ 2 ਕਿੱਲਿਆਂ ਦੀ ਬਾਟ ਹੀ ਹੋਊ ਮਸਾਂ, 2-3 ਕਿੱਲਿਆਂ ਦੀ। ਪਿੰਡਾਂ 'ਚ ਆਪਸ 'ਚ ਬੜਾ ਫਰਕ ਨਹੀਂ ਹੈਗਾ ਝੋੜਾ ਤੇ ਅੱਚਰਵਾਲ 'ਚ। ਝੋੜਾ ਪਿੰਡ ਤੁਹਾਨੂੰ ਪਤਾ ਹੀ ਆ ਵੀ ਇੰਦਰ ਬੈਣੀਵਾਲ ਦਾ ਪਿੰਡ ਆ ਇਹ, ਜਿਹੜਾ ਵਲੌਗਰ ਆ, ਆਪਣੇ ਮਦਰ ਤੇ ਫਾਦਰ ਨਾਲ ਉਹ vlog ਬਣਾਉਂਦਾ, ਵੀਡੀਓਜ਼ ਪਾਉਂਦਾ, ਕਾਫੀ ਪਾਪੂਲਰ ਆ ਉਹ। ਤੇ ਉਹਨਾਂ ਦੇ ਪਿੰਡ ਵਿੱਚ ਦੀ ਲੰਘ ਰਿਹਾ ਸੀ ਹੁਣ ਮੈਂ।
ਬਸ ਥੋੜਾ ਜਿਹਾ ਇੱਥੋਂ ਰਸਤਾ ਵਾ ਤੁਰਨ ਵਾਲਾ, ਤੁਰ ਕੇ ਜਾਵਾਂਗੇ। ਥੋੜਾ ਜਿਹਾ ਰਸਤਾ ਹੈ, ਥੋੜਾ ਜਿਹਾ ਤੁਰਨਾ ਪੈਂਦਾ ਉੱਥੇ ਉਤਰ ਕੇ, ਹਨਾ? ਹਨਾ ਅੰਮੀ? ਕੇਲੇ ਲਏ ਆ?
ਕੇਲੇ ਲੈ ਲਏ। ਫਿਰ ਉਹ ਠੰਡ ਤਾਂ ਇੰਨੀ ਆ, ਖਾ ਨਹੀਂ ਹੁੰਦੇ।
ਜਿਹੜੀ ਚੀਜ਼ ਸਿਆਲ 'ਚ ਬਣੀ ਆ ਫਿਰ ਉਹ ਸਿਆਲ 'ਚ ਹੀ ਖਾਣੀ ਚਾਹੀਦੀ ਹੈ ਪਰ।
ਬੱਚਿਆਂ ਨੇ ਖਾਣੇ ਨਹੀਂ ਆ ਫਿਰ।
ਹਾਂ ਹਾਂਜੀ, ਘਰ ਆ ਗਿਆ ਮੇਰੀ ਭੂਆ ਦਾ, ਪਹੁੰਚ ਗਏ। ਘਰੇ ਹੈ ਵੀ ਹੈਗੇ ਆ।
ਹਾਂਜੀ, ਹੁਣ ਅਸੀਂ ਪਹੁੰਚ ਗਏ ਸੀ ਭੂਆ ਕੋਲੇ। ਇਹ ਮੇਰੀ ਭੂਆ ਵਾ ਤੇ ਅੱਗੇ ਬੈਠੇ ਭੂਆ ਜੀ ਦੇ ਨਣਦ ਨੇ, ਇਹ ਵੀ ਭੂਆ ਜੀ ਲੱਗਦੇ ਆ। ਗੱਲਾਂ ਬਾਤਾਂ ਕਰ ਰਹੇ ਆ। ਹਾਂਜੀ, ਮੇਰੇ ਭੂਆ ਜੀ ਦੀ ਨੂੰਹ ਨੇ, ਵੱਡੇ ਭਾਬੀ ਜੀ ਸਾਡੇ, ਤੇ ਹੁਣ ਰੋਟੀ ਬਣਾਉਣ ਲੱਗੇ ਹੋਏ ਨੇ। ਕੀ ਕਰ ਤੁਸੀਂ ਕੀ ਬਣਾਉਣ ਲੱਗੇ ਹੋ?
ਪਕੌੜੇ। ਪਕੌੜੇ।
ਪਕੌੜੇ ਬਣਾਉਂਦੇ ਨੇ, ਗੋਭੀ ਵਾਲੇ, ਆਲੂ ਵਾਲੇ। ਦੱਸ, ਇੰਨੀ ਖੇਚਲ ਕਾਹਤੋਂ ਕਰਨ ਲੱਗੇ ਠੰਡ 'ਚ?
ਇਹਨਾਂ ਫਿਰ ਕੀ ਤੁਸੀਂ ਹਰ ਰੋਜ਼ ਆਉਣਾ।
ਭਾਬੀ ਪਕੌੜੇ ਬਣਾਉਂਦੇ ਸਾਡੇ ਵਾਸਤੇ ਹੁਣ।
ਹਾਂਜੀ ਭੈਣ ਜੀ, ਕਹਿ ਹੋ ਗਏ ਉਹਨੂੰ ਗਈ ਨੂੰ ਅਮਨ ਨੂੰ?
ਉਹਨੂੰ 4-5 ਦਿਨ ਤਾਂ ਪਰਸੋਂ ਗਈ ਆ।
ਅੱਛਾ, ਪਰਸੋਂ ਗਈ।
ਰਹੂਗੀ ਭਾਬੀ, ਆ ਜੂਗੀ?
ਅੱਜ ਆ ਜਾਣਾ।
ਅੱਛਾ ਅੱਛਾ।
ਤੁਸੀਂ ਹੁਣ ਉੱਧਰ ਚਲੇ ਗਏ ਸੀ ਭੈਣ, ਦੂਜੇ ਭੈਣ ਜੀ ਕੇ ਹਨਾ?
ਤੁਸੀਂ ਬਸ ਸਟੈਂਡ ਛੱਡ ਦੋ ਹੁਣ ਆਹ।
ਮੈਨੂੰ ਤਾਂ ਇਹਨਾਂ ਦਾ ਡਰ ਲੱਗਦਾ ਫਿਰ, ਕਹਿੰਦਾ ਬੱਚਾ
ਨਹੀਂ ਕੁਛ ਨਹੀਂ ਕਹਿੰਦੇ, ਫਿਰ ਕੀ ਆ।
ਹੈ ਬੂਆ, ਤੂੰ ਸਟੈਂਡ ਛੱਡ ਦੇ ਹੁਣ ਆਹ, ਤੂੰ ਸੁੱਟ ਕੇ ਤੁਰਨ ਲੱਗ ਜਾ ਹੌਲੀ ਹੌਲੀ,
ਹਾਂ ਫੋਨ ਤੇ
ਚੰਗਾ, ਐਵੇਂ ਹੀ ਕਰੂੰ।
ਤੇਰੀ ਆਦਤ ਬਣ ਜੂਗੀ। ਐਂ ਕਰੋ।
ਠੀਕ ਸੀਗੇ ਭੈਣ ਜੀ? ਅਮਨੇ ਕੇ ਠੀਕ ਸੀ?
ਠੀਕ ਆ।
ਅੱਛਾ, ਫਿਰ ਉਧਰ ਬਿੰਦ ਝੱਟ ਲਾਏ ਆਉਣੇ ਹਨਾ। ਨੂੰਹ ਠੀਕ ਸੀ ਉਹਨਾਂ ਦੀ?
ਪਤਾ ਨਹੀਂ ਕੀ।
ਭੂਆ ਆ ਟੇਬਲ ਕੱਢੀ ਮਾੜਾ ਜਿਹਾ ਅੰਦਰੋਂ ਆਪਣਾ।
ਹਾਂ। ਆਲੂ ਤੇ ਰੋਟੀਆਂ ਪਈਆਂ ਸੀ, ਮੈਂ ਕਿਹਾ ਚੱਲ ਫਿਰ ਸਾਡੇ ਕਿਸੇ ਨੇ ਉਹ ਖਾਣੀ ਨਹੀਂ, ਜਿਹੜੀ ਪਈ ਸਰਤਾਨੀ ਮੰਗਣਾ।
ਚੱਲ ਗੋਭੀ ਹੱਥ ਲੱਗ ਗਈ ਤੁਹਾਡੀ ਹਨਾ, ਗੋਭੀ ਵਾਲਾ ਹੱਥ ਲੱਗ ਗਈ।
ਪਕੌੜੇ ਬਣ ਕੇ ਆ ਗਏ ਜੀ, ਗੋਭੀ ਵਾਲੇ, ਆਲੂ ਵਾਲੇ। ਚਾਹ ਧਰੀ ਹੋਈ ਇੱਧਰ।
ਹੋਰ ਬਲਵੀਰ ਹਲਵਾਰੇ ਵਾਲੇ ਜਮਾ ਠੀਕ ਆ?
ਹਾਂ, ਮੈਂ ਚਾਹ ਧਰੀ ਆ, ਮੈਂ ਇੱਧਰ ਧਰਨੀ।
ਭੈਣ ਤੇਰੀ
ਹਾਂ, ਮੇਰੇ ਭਾਣਜੇ ਦਾ ਵਿਆਹ ਸੀ ਹੁਣ, ਉਦਣ ਗਏ ਸੀ ਭਾਂਜੇ ਦਾ, ਭਾਣਜੀ ਦਾ।
ਭਾਣਜੇ ਦਾ ਵਿਆਹ ਹੋ ਗਿਆ? ਭਾਣਜੀ ਦਾ ਫਿਰ ਤਾਂ ਤੈਨੂੰ ਵਧਾਈਆਂ।
ਸਵਾ ਵਧਾਈ।
ਚੱਲ ਭਾਈ ਵਧੀਆ। ਕਿੱਥੇ ਗਈ ਆ ਵਿਆਹੀ ਹੋਈ?
ਚੱਕਰ।
ਅੱਛਾ, ਬਾਹਰਲਾ ਵਾ ਮੁੰਡਾ?
ਆਇਆ ਤਾਂ ਮੰਡੀਲਾ ਚੋਂ ਹੋਇਆ, ਪਰ ਉਹਨਾਂ ਨੂੰ ਜੋ ਲੋੜ ਵੀ ਨਹੀਂ ਜਾਣ ਦੀ ਮੰਡੀਲਾ ਚ ਕੋਈ ਉੱਧਰ, ਤੇ ਉਹ ਜ਼ਮੀਨ ਖਾਸੀ ਆ, 12 ਕਿੱਲੇ ਪੈਲੀ ਦੇ।
ਅੱਛਾ ਵੀ। ਅੱਛਾ। ਅੱਛਾ, 12 ਕਿੱਲੇ। ਇਹ ਕੁੜੀ ਦਾ ਆਈਲੈਟਸ ਕਰਾਇਆ?
ਦੋ ਭਾਈ ਆ। ਨਹੀਂ, ਕੁਛ ਨਹੀਂ ਕੀਤਾ।
ਅੱਛਾ, ਜਾਂ 6-6 ਕਿੱਲੇ ਆਉਂਦੇ ਆ ਹਨਾ?
ਨਹੀਂ, 24 ਕਿੱਲੇ।
12-12।
ਹਾਂ, ਬਹੁਤ ਕੋਠੀ ਪਾਈ ਵੀ ਆ।
ਲੈ ਫਿਰ ਤਾਂ ਵਧੀਆ ਮਿਲ ਗਿਆ ਉਹਨਾਂ ਨੂੰ, ਬਾਹਰ ਜਾ ਕੇ ਕੀ ਕਰਨਾ ਵਾ। ਲੈ ਫਿਰ ਤਾਂ ਵਧੀਆ।
ਚਲੋ।
ਭਾਂਜਾ?
ਭਾਂਜਾ ਮੇਰਾ ਕੱਲ ਗਿਆ ਵਿਚਾਰਾ, ਹਜੇ ਰਾਹ ਚ ਆ, ਕੈਨੇਡਾ ਤੋਂ ਆਇਆ ਸੀ 22 ਦਿਨਾਂ ਲਈ।
ਅੱਛਾ, ਕੁੜੀ ਦੇ ਵਿਆਹ ਕਿਹੜੇ ਬਈ ਬਾਬੇ ਦਾ ਆਪਾਂ
ਹਾਂ।
ਹਾਂਜੀ, ਇਹ ਮੇਰੇ ਭੂਆ ਦਾ ਵੱਡਾ ਮੁੰਡਾ ਤੇ ਇਹ ਪੋਤਾ
ਨੂੰ ਬਈ ਆਪਾਂ ਕਿਹਨੂੰ ਮੱਥਾ ਟੇਕਣਾ? ਗਗਨਦੀਪ।
ਗਗਨਦੀਪ ਸਿੰਘ। ਨੂੰ ਵਿੱਚ ਲੈਣਾ ਮਾਮੀ ਨੇ।
ਇੱਥੇ ਮੰਜੇ ਤੇ ਆ, ਇੱਥੇ ਆ, ਇੱਥੇ ਆ ਮੰਜੇ ਤੇ।
ਮੰਜੇ ਤੇ ਆ।
ਕਹਿੰਦੇ ਇੰਨੀ ਸੋਹਣੀ ਪੱਗ।
ਇੰਨਾ ਸੁਨੱਖਾ ਤੇ ਮੁੰਡਾ।
ਹੋਰ
ਹੁਣ ਤੇਰਾ ਕੀ ਵਿਚਾਰ ਆ ਵੀ ਬਾਹਰ ਜਾਣਾ ਕਿ ਵੀ ਜਾਂ ਇੱਧਰ ਹੀ ਕੋਈ ਨੌਕਰੀ ਲੱਭਣੀ ਆ?
ਇਹ ਤਾਂ ਰੱਬ ਤੇ ਆ, ਦੇਖੋ ਕਿੱਧਰ ਜਾਣਾ।
ਨਹੀਂ ਕਿ ਛੋਟੇ ਤੇ ਆ ਮੰਮੀ, ਜਿਵੇਂ ਮਰਜ਼ੀ ਕਰ ਦੋ।
ਨਾ ਭਾਈ, ਰੱਬ ਤੇ ਆ, ਰੱਬ ਸਭ ਤੋਂ, ਆਪਾਂ ਰੱਬ ਤੇ ਹੀ ਛੱਡਦੇ ਆ।
ਰੱਬ ਤੇ ਆ।
ਹਾਂ, ਅਸੀਂ ਕੌਣ ਹਨ ਵੀ ਅਸੀਂ ਤਾਂ ਆਪ ਘਾਹ ਫੂਸ ਆ।
ਹਾਂ।
ਅਸੀਂ ਤਾਂ ਚਾਹੁੰਦੇ ਆ ਬਈ, ਮੈਂ ਲਾਡੀ ਇਹ ਚਾਹੁੰਦੇ ਆ, ਅਸੀਂ ਤਾਂ ਕਹਿੰਦੇ ਵੀ ਬਾਹਰ ਜਾਵੇ।
ਬਾਹਰ ਜਾਵੇ ਹਨਾ। ਹਾਂ ਚਲੋ ਵਧੀਆ, ਉਹ ਤਾਂ ਫਿਰ ਜਿਵੇਂ ਤੁਹਾਡਾ ਮਨ ਆ ਜਾਂ
ਇੱਧਰ ਪਤਾ ਕੀ ਆ, ਇੱਧਰ
ਹਾਂ।
ਇਹਨਾਂ ਦਾ ਮਨ ਆ।
ਹਾਲਾਤ ਖਰਾਬ ਨੇ ਇੱਧਰ।
ਹਾਂ ਸੱਚੀ ਗੱਲ। ਬਸ ਹੁਣ ਤਾਂ ਇਹ ਉਹਨਾਂ ਚੋਂ ਨਿਕਲ ਗਿਆ, ਛੋਟੇ ਹੁੰਦੇ ਦਾ ਹੀ ਹੁੰਦਾ ਵੀ ਨਸ਼ਾ।
ਹਾਂਜੀ, ਭਾਬੀ ਹੁਣ ਬਹਿ ਗਈ ਸੀ ਸਾਡੇ ਕੋਲੇ। ਤਾਂ ਹੁਣ ਟਾਈਮ ਲੱਗਿਆ ਬਹਿਣ ਦਾ। ਪਹਿਲਾਂ ਚਾਹ ਬਣਾਈ, ਪਕੌੜੇ ਬਣਾਏ ਸਾਡੇ ਵਾਸਤੇ ਗੋਭੀ ਵਾਲੇ, ਤੇ ਹੁਣ ਬੈਠੇ ਆ ਗੱਲਾਂ ਕਰਨ। ਹੁਣ ਗੱਲਾਂ ਕਰਾਂਗੇ ਅਸੀਂ।
ਤੇ ਭਾਬੀ ਦੇ ਦੋ ਮੁੰਡੇ ਆ ਇਹਨਾਂ ਦੇ ਵੀਰੇ ਦੇ, ਇੱਕ ਜਰਮਨ ਚ ਗਿਆ ਹੋਇਆ ਵੱਡਾ ਤੇ ਇੱਕ ਹਜੇ ਇੱਥੇ ਹੀ ਆ, ਹੁਣ ਵੀ ਜਾਣਾ ਫਾਈਲ ਲਾਊਗਾ ਬਾਹਰਲੀ ਹਲੇ। ਤੇ ਹੋਰ
ਕਦੋਂ ਆਊਗਾ ਹੁਣ ਬਲਵੀਰ ਲਾਡੀ? ਵਿਆਹ ਕਦੋਂ ਦਿਖਾਊ?
ਨਾ, ਹਜੇ ਤਾਂ ਹੁਣ ਪਿਛਲੇ ਸਾਲ ਆ ਕੇ ਗਿਆ, ਹੁਣ ਬਲਜਿੰਦਰ ਔਖਾ ਹੋ ਜਾਂਦਾ ਫਿਰ ਬਾਹਰੋਂ ਆਉਣਾ ਬਹੁਤ ਔਖਾ ਹੋ ਜਾਂਦਾ, ਬਹੁਤ ਖਰਚਾ ਪੈਂਦਾ ਆਉਣ ਤੇ ਵਿੱਚ।
ਵਾਰੀ ਵਾਰੀ ਔਖਾ ਹੋ ਜਾਂਦਾ।
ਹੁਣ ਵਿਆਹ ਕਦੋਂ ਦਿਖਾਊ ਆਪਾਂ ਨੂੰ?
ਹਾਂ, ਵਿਆਹ ਹੁਣ ਜਦੋਂ ਵੀ ਉਹਦਾ ਦਿਲ ਸੰਜੋਗ ਹੋ ਗਿਆ ਉਦੋਂ ਹੀ ਦਿਖਾ ਲਾਂਗੇ।
ਜਦੋਂ ਸੰਜੋਗ ਹੋਏ ਉਦੋਂ ਹੀ ਆਊਗਾ ਵਿਆਹ ਤਾਂ। ਪਿਛਲੇ ਸਾਲ ਆਇਆ ਸੀਗਾ ਲਾਡੀ ਵੀ, ਵੱਡਾ ਮੁੰਡਾ ਵੀ ਜਰਮਨ ਚੋਂ।
ਚਲੋ ਵਧੀਆ ਭਾਈ, ਦਾਦੀ ਨੂੰ ਦਿਖਾ ਦੇ ਵਿਆਹ, ਦਾਦੀਆਂ ਨੂੰ ਚਾਅ ਹੁੰਦਾ ਵਾ।
ਹਾਂ, ਉਹਦਾ YouTube ਤੇ ਗਾਣਾ ਵੀ ਆਇਆ ਹੋਇਆ ਮੇਰੇ ਭੂਆ ਦੇ ਪੋਤੇ ਦਾ ਵੱਡੇ ਦਾ, ਤੁਸੀਂ ਦੇਖਿਓ ਸਰਚ ਕਰਕੇ।
ਬਹੁਤ ਸੋਹਣਾ ਗੀਤ ਆ ਉਹਦਾ।
ਗਾਣੇ ਦਾ ਨਾਮ ਹੈਗਾ ਜ਼ੁਲਮ, ਤੁਸੀਂ ਦੇਖਿਓ। ਜਦੋਂ ਆਪਣੇ ਧਰਨਾ ਲੱਗਿਆ ਹੋਇਆ ਸੀ ਦਿੱਲੀ, ਉਦੋਂ ਉਹਨਾਂ ਨੇ ਗਾਣਾ ਕੱਢਿਆ ਸੀਗਾ ਧਰਨੇ ਵੇਲੇ। ਹਾਂਜੀ, ਇਹ ਭੂਆ ਦਾ ਮੁੰਡਾ ਵੱਡਾ, ਨਾਲ ਭਾਬੀ ਆ, ਦੋਨੇ ਜਾਣੇ। ਇਹਨਾਂ ਦਾ ਬੇਟਾ ਗਿਆ ਹੋਇਆ ਜਰਮਨ 'ਚ, ਜਿਹਦਾ ਗਾਣਾ ਆਇਆ ਹੋਇਆ YouTube ਤੇ, ਸਾਰੇ ਜਾਣੇ ਦੇਖਿਓ ਸਰਚ ਕਰਕੇ, ਜ਼ੁਲਮ ਗਾਣੇ ਦਾ ਨਾਮ ਆ। ਲੋ ਜੀ, ਅਸੀਂ ਭੂਆ ਦੇ ਕੋਲੋਂ ਤਾਂ ਆ ਗਏ ਸੀਗੇ, ਹੁਣ ਅਸੀਂ ਰਾਏਕੋਟ ਆ ਗਏ। ਮੰਮੀ ਨੇ ਰਾਏਕੋਟ ਟੇਲਰ ਤੋਂ ਕੱਪੜੇ ਫੜਨੇ ਆ, ਕੱਪੜੇ ਫੜ ਕੇ ਚੱਲਦੇ ਆ। ਆ ਗਏ ਅਸੀਂ ਹੁਣ ਜੀ ਟੇਲਰ ਤੋਂ ਕੱਪੜੇ ਫੜਨੇ ਆ ਮੰਮੀ ਨੇ, ਬਸ ਫੜ ਕੇ ਅਸੀਂ ਫਿਰ ਘਰ ਨੂੰ ਚੱਲਦੇ ਆ ਟਾਈਮ ਨਾਲ ਹੀ।
ਅਸੀਂ ਇੱਥੋਂ ਲੈ ਲਾਂਗੇ।
ਕਿੱਥੋਂ?
ਉੱਥੋਂ।
ਪਿੰਡੋਂ? ਤੂੰ ਲੈ ਲਈ ਪਿੰਡੋਂ, ਮੈਂ ਤਾਂ ਇੱਥੋਂ ਹੀ ਲੈ ਕੇ ਜਾਊਂਗੀ ਮੂੰਗਫਲੀ।
ਹਾਂ, ਤੂੰ ਇੱਥੋਂ ਲੈ ਲਾ।
ਪਿੰਡ ਵਾਲੀ ਮੂੰਗਫਲੀ ਬੜੀ ਸਵਾਦ ਨਹੀਂ ਲੱਗੀ ਮੈਨੂੰ।
ਬਹੁਤ ਸਵਾਦ। ਮੈਂ ਆ ਗਈ, ਚੱਲ।
ਆਹੀ ਆਂਟੀ ਨੇ
ਆਂਟੀ ਨੇ ਥੋੜੀ ਡੋਲੇ ਡੁੱਲ ਗਏ।
ਪਿਆਜ਼ ਡੋਲਦੇ ਸੀ।
ਹੋਰ ਸਾਰਾ ਖਿੰਡ ਗਿਆ ਇਹਦਾ ਵਿਚਾਰੇ ਦਾ। ਗੱਲ ਕਰ ਇਹਦੇ ਵਿਚਾਰੇ ਦੇ ਆਉਂਦੇ ਜਾਂਦੇ ਕਰਕੇ ਇਹਨੇ ਕਰਕੇ। ਬਲਜਿੰਦਰ ਦੇਖ ਆਹ।
ਆ ਠੀਕ ਆ ਜੀ, ਮਾੜਾ ਨਹੀਂ ਹੈ।
ਠੀਕ ਆ, ਠੀਕ ਖਾਦੇ ਜਾਣੇ ਆ, ਇਹਨਾਂ ਨੂੰ ਲਾ ਦਾਂਗੇ ਆਪਾਂ।
ਦੇਖ ਆਹ ਤਾਂ ਆਏ ਆ, ਆਹ ਆਏ ਆ। ਸੱਪ ਦਾ ਨਾ ਡੁੰਗਿਆ ਹੋਵੇ।
ਨਹੀਂ ਨਹੀਂ।
ਲੈ ਸੱਪ ਰੇੜੀ ਤੇ ਬੈਠਾ ਜੇ ਤੇ
ਬਲਜਿੰਦਰ, ਸੱਪ ਦਾ ਡੁੰਗਿਆ ਹੋਊ। ਆਪ ਦੇਖ, ਹੱਥ ਨਾ ਫੜ ਹੁਣ।
ਚੜ ਗਈ ਫਟਾਫਟ।
ਕਿਹੜੇ ਵਾਲੇ ਦੇ ਰਹੇ ਹੁਣੇ ਕੱਢ ਕੇ ਪੈਸੇ।
ਕਿਉਂ ਹੋਰ ਹੁਣ ਨਹੀਂ ਕਦ ਦੇਣੇ ਆ?
ਹੁਣ ਜਦ ਹੀ ਫੜਾ ਦਾਂ।
ਹਾਏ ਰੱਬਾ। ਚਲੋ ਜੀ, ਹੁਣ ਟੈਂਪੂ ਚੱਲ ਪਿਆ ਤੇ ਹੁਣ ਗੁਰਪੁਰ ਤੱਕ ਉਤਰ ਜਾਂਗੇ। ਮੈਂ ਤੇ ਮੰਮੀ ਦੋਨੇ ਜਾਣੀਆਂ 5 ਵਜੇ ਨੂੰ ਘਰੇ ਪਹੁੰਚ ਜਾਂਗੇ। ਮੇਰੀ ਫਰੈਂਡ ਮਿਲੀ ਮੈਨੂੰ ਟੈਂਪੂ ਦੇ ਵਿੱਚ ਰਾਏਕੋਟ ਤੋਂ।
ਅੱਛਾ, ਇਹ ਵੀਡੀਓ ਬਣਾ ਲੈਣੀ ਆ, ਫਿਰ ਪਾ ਲੈਣੀ ਆ।
ਹਾਂ ਹਾਂ, ਤੂੰ ਮੈਨੂੰ ਕਮੈਂਟ ਤਾਂ ਕਰਦੀ ਹੁੰਦੀ ਆ, ਹਰੇਕ ਵੀਡੀਓ ਤੇ ਕਰਿਆ ਕਰ ਫਿਰ।
ਹਾਂ, ਮੈਂ ਉਹ ਦੇਖਿਆ, ਕੀ ਕਹਿੰਦੇ ਹੁੰਦੇ ਆ, ਕਮੈਂਟ।
ਹੁਣ ਜਾਂਦੇ ਹੈਗੀ ਨਹੀਂ ਆਪਣੀ
ਕੈਮਰੇ ਲੱਗਿਆ ਯਾਰ ਬਹਿ ਜਾ।
ਮੈਂ ਤਾਂ ਪਤਾ ਹੀ ਹੋਣ ਲੱਗਿਆ ਰਿੰਟੂ ਤੋਂ ਵੀ ਤੁਸੀਂ ਬਣਾਉਂਦੇ ਹੋ।
ਅੱਛਾ ਹਾਂ, ਬਹਿ ਜਾ ਪ੍ਰੀਤੀ।
ਫਿਰ ਮੈਂ ਜਿੰਨਾ ਟਾਈਮ ਲੱਗੇ ਮੈਂ ਬੱਸ 'ਚ ਬਹਿ ਕੇ ਦੇਖ ਲੈਣੀ ਹੁੰਦੀ ਹਾਂ।
ਅੱਛਾ ਅੱਛਾ ਅੱਛਾ। ਫੋਨ ਤਾਂ ਪੂਰੀ ਕਰੀ।
ਤੇ ਬੂਥਾ ਦਿਖਾ ਰਿਹਾ ਹੁੰਦਾ, ਮੇਰੀ ਤਾਂ ਬੂਥਾ ਦਿਖਾ ਰਿਹਾ ਹੁੰਦਾ।
ਇੱਕ ਫਰੈਂਡ ਮਿਲ ਗਈ, ਇੱਕ ਫਰੈਂਡ ਨੂੰ ਵੀਡੀਓ ਕਾਲ ਕਰ ਲਈ ਅਸੀਂ ਟੈਂਪੂ 'ਚ ਬੈਠੀਆਂ ਬੈਠੀਆਂ ਨੇ ਰਿਤੂ ਨੂੰ। ਲੋ ਜੀ, ਘਰੇ ਪਹੁੰਚ ਗਏ, ਕੱਪੜੇ ਕਰ ਲਏ ਚੇਂਜ ਤੇ ਮੰਮੀ ਕਰਨ ਲੱਗ ਗਈ ਕੱਪੜਿਆਂ ਤਹਾਂ ਲਾਉਣ ਲੱਗ ਗਈ ਆਪਦਿਆਂ ਦੀਆਂ ਆਉਂਦੀ, ਤੇ ਰੋਟੀ ਪਾਣੀ ਖਾਵਾਂਗੇ ਹੁਣ। ਓਏ ਦਾਲ ਸਬਜ਼ੀ ਬਣਾਈ ਨਹੀਂ ਅਜੇ।
ਹੈ ਪੀਜ਼ਾ ਪਿਆ ਕੱਲ ਦਾ, ਉਹ ਖਾ ਲਈਏ।
ਜੀ। ਘਰ ਆ ਗਿਆ ਸੀਗਾ ਜੀ ਮੈਂ, ਤੇ ਧੁੰਦ ਬਹੁਤ ਜ਼ਿਆਦਾ ਹੋਈ ਹੋਈ ਆ ਦੇਖੋ। ਹੁਣ ਸੈਰ ਕਰਕੇ ਆਉਂਗਾ, ਘੱਟੋ ਘੱਟ 5 ਕਿਲੋਮੀਟਰ ਤਾਂ ਜਾ ਕੇ ਆਉਂਗਾ, 5-6 ਕਿਲੋਮੀਟਰ। ਜੇ ਦੋ ਗੇੜੇ ਲੱਗ ਸਕੇ ਤਾਂ ਦੋ ਲਾ ਦੂੰਗਾ, 8-10 ਕਿਲੋਮੀਟਰ ਹੋ ਜੂ ਘੱਟੋ ਘੱਟ ਫਿਰ। ਤੇ ਕੱਪੜੇ ਕੁੱਪੜੇ ਆ ਉਦੋਂ ਹੀ ਰੱਖ ਗਏ ਸੀਗੇ, ਗਿੱਲੇ ਜਿਹੇ ਪਏ ਨੇਗੇ ਥੋੜ੍ਹੇ ਥੋੜ੍ਹੇ ਸਲਾਬੇ ਜਿਹੇ। ਧੁੱਪ ਨਿਕਲੀ ਕੱਲ੍ਹ ਨੂੰ ਤਾਂ ਪਾ ਦਾਂਗੇ ਬਾਹਰੇ, ਨਹੀਂ ਪਏ ਰਹਿਣਗੇ। ਚਾਹ ਪਾਣੀ ਕੁਛ ਨਹੀਂ ਪੀਤਾ ਹੈਗਾ ਹੁਣ, ਉਹ ਫਿਰ ਚਾਹ ਪੀ ਕੇ ਨਾ ਸਰੀਰ ਹੋਰ ਹੀ ਹੋ ਜਾਂਦਾ, ਫਿਰ ਸੈਰ ਕਰਨੀ ਹੁੰਦੀ ਹੈਗੀ। ਤੇ ਬਸ ਕੱਪੜੇ ਪਜਾਮਾ ਪਾ ਲੈਣਾ ਹੁਣ, ਸ਼ੂਜ਼ ਪਾ ਲੂੰਗਾ ਸਪੋਰਟ ਸ਼ੂਜ਼, ਤੇ ਜਾਨਾ ਫਿਰ ਮੈਂ ਗੇੜਾ ਕੱਢਣ। ਉਹਨਾਂ ਨੂੰ ਵੀ ਕਰਕੇ ਫੋਨ ਪੁੱਛਦਾ। ਪਹਿਲਾਂ ਤਾਂ ਮੇਰੀ ਹੋ ਗਈ ਸੀਗੀ ਗੱਲ ਜਦੋਂ ਮੈਂ ਪਹੁੰਚ ਗਿਆ ਸੀਗਾ 2 ਕੁ ਵਜੇ, ਤੇ 1:45 ਪਹੁੰਚਿਆ ਸੀ, ਉਦੋਂ ਗੱਲ ਹੋ ਗਈ ਸੀਗੀ ਮੇਰੀ। ਉਹ ਬਸ ਉਹ ਕਹਿੰਦੇ ਸੀ, ਕਹਿੰਦੇ ਤੁਰਦੇ ਆ, ਕਹਿੰਦੇ ਹੁਣ ਅਸੀਂ ਵਾਪਸ ਪਿੰਡ ਨੂੰ। ਤੇ ਹੁਣ ਪੁੱਛਦਾ ਉਹਨਾਂ ਨੂੰ ਵੀ ਚਲੇ ਗਏ ਕਿ ਨਹੀਂ ਗਏ ਹੈਗੇ ਘਰੇ। ਹਾਂਜੀ, ਸੈਰ ਤੇ ਨਿਕਲ ਲਿਆ ਜੀ ਮੈਂ, ਪਰ ਧੁੰਦ ਬਹੁਤ ਜ਼ਿਆਦਾ ਹੋਈ ਹੋਈ ਆ। ਦੇਖੋ ਇੱਧਰ ਆਪਣੇ ਦੇਖੋ ਪਿੱਛੇ ਬਹੁਤ ਜ਼ਿਆਦਾ ਸੰਘਣੀ ਧੁੰਦ ਆ। ਜਦ ਕਿ ਟਾਈਮ ਤਾਂ ਹਲੇ ਕੁਛ ਨਹੀਂ ਹੋਇਆ, 5:45 ਹੀ ਹੋਇਆ। ਐਂ ਲੱਗਦਾ ਵੀ ਪਤਾ ਨਹੀਂ ਕਿੰਨਾ ਕੁ ਟਾਈਮ ਹੋਇਆ ਪਿਆ। ਮੈਨੂੰ ਲੱਗ ਜਾਣਾ ਘੱਟੋ ਘੱਟ 40-45 ਮਿੰਟ ਲੱਗਣਗੇ 5 ਕਿਲੋਮੀਟਰ ਨੂੰ। ਜੇ ਤੇਜ਼ ਤੇਜ਼ ਕਰ ਲੂੰ 5-4 ਮਿੰਟ ਘੱਟ ਜਾਂਦੇ ਆ। ਵੈਸੇ ਮੈਂ ਕੋਸ਼ਿਸ਼ ਕਰੂੰਗਾ ਵਧੀਆ ਤੇਜ਼ ਤੇਜ਼ ਸੈਰ ਕਰਾਂ, ਕਿਉਂਕਿ ਕਹਿੰਦੇ ਸੈਰ ਐਂ ਕਰਨੀ ਚਾਹੀਦੀ ਆਪਾਂ ਨੂੰ ਵੀ ਜਿਵੇਂ ਕੋਈ ਆਪਣੀ ਬੱਸ ਲੰਘਦੀ ਹੋਵੇ, ਆਪਾਂ ਬੱਸ ਫੜਨੀ ਆ ਜਾਂ ਗੱਡੀ ਫੜਨੀ ਹੋਵੇ ਨਾ, ਕੋਈ ਟਾਈਮ ਪੂਰਾ ਪੂਰਾ ਹੀ ਆ, ਉਹ ਸਪੀਡ ਕਹਿੰਦੇ ਤੁਰਨਾ ਚਾਹੀਦਾ ਸੈਰ ਕਰਨ ਵੇਲੇ। ਤੇ ਬੋਲਣ ਲੱਗੇ ਤਾਂ ਕਹਿੰਦੇ ਸਾਹ ਚੜ੍ਹਨਾ ਚਾਹੀਦਾ ਵਿੱਚ ਦੀ। ਜੇ ਆਪਾਂ ਇੱਕ ਲਾਈਨ ਕੋਈ ਬੋਲਣੀ ਹੈ, ਕਿਸੇ ਨਾਲ ਗੱਲ ਕਰਦੇ ਆ, ਮੰਨ ਲਓ ਸਾਹ ਚੜ੍ਹਨਾ ਚਾਹੀਦਾ ਵਿੱਚ ਦੀ, ਰੋਕਣਾ ਰੁਕੀਏ ਆਪਾਂ, ਤਾਂ ਗੱਲ ਬਣਦੀ ਆ ਸੈਰ ਦੀ। ਹਾਂਜੀ, ਮੈਂ ਆ ਗਿਆ ਸੀ ਸੈਰ ਕਰਕੇ, ਤੇ ਧੁੰਦ ਬਹੁਤ ਜ਼ਿਆਦਾ ਡਿੱਗੀ ਪਈ ਆ ਅੱਜ ਦੇਖੋ। ਤੇ ਆਉਂਦਾ ਹੋਇਆ ਥੋੜ੍ਹਾ ਸਮਾਨ ਲਿਆ, ਕਿਉਂਕਿ ਹੁਣ ਰੋਟੀ ਵਗੈਰਾ ਖਾਣੀ ਨਹੀਂ ਹੈਗੀ ਕਈ ਦਿਨ। ਮੈਂ ਕੋਸ਼ਿਸ਼ ਕਰੂੰਗਾ ਕਿ ਦੁੱਧ ਵਗੈਰਾ ਪੀ ਲਿਆ ਕਰੂੰਗਾ ਤੇ ਸਲਾਦ ਵਗੈਰਾ। ਕਿੰਨੂ ਲੈ ਆਇਆ ਸੀਗਾ, 4 ਕਿਲੋ ਮਿਲ ਗਏ ਸੀ 100 ਰੁਪਏ ਦੇ, ਇਹ ਖਾ ਲਿਆ ਕਰਾਂਗੇ। ਤੇ ਛੋਲੇ ਛੋਲੇ ਭਿਉਂ ਕੇ ਰੱਖੇ ਆ, ਉਹ ਖਾਇਆ ਕਰੂੰਗਾ ਸਵੇਰੇ ਉੱਠ ਕੇ। ਤੇ weight ਘਟਾਉਣ ਵਾਸਤੇ ਰੋਟੀ ਛੱਡਣੀ ਪੈਣੀ ਆ ਥੋੜ੍ਹੇ ਦਿਨ। ਤੇ ਬਾਕੀ ਆ ਦੇਖੋ ਪਿੱਛੇ ਲਾਈਟਾਂ ਬਹੁਤ ਸੋਹਣੀਆਂ ਲੱਗ ਗਈਆਂ ਹੁਣ ਖੰਭਿਆਂ ਤੇ, ਥੋੜ੍ਹੇ ਦਿਨ ਹੀ ਹੋਏ ਨੇ ਲੱਗਿਆਂ ਨੂੰ। ਉਹ ਦੇਖੋ ਵਿੱਚ ਨੀਲੀ ਆਉਂਦੀ ਆ ਕਿਤੇ ਕਿਤੇ, ਫਿਰ ਵਾਈਟ ਆਉਂਦੀ ਆ, ਗ੍ਰੀਨ ਕਲਰ ਦੀ, ਪਲੱਸ ਟਰਾਈ ਕਲਰ ਵੀ ਆਉਂਦੀ ਆ, ਆਪਣੇ ਤਿਰੰਗੇ ਰੰਗੀਆਂ ਵੀ ਆਉਂਦੀਆਂ ਕਿਤੇ ਕਿਤੇ ਲਾਈਟਾਂ, ਬਹੁਤ ਸੋਹਣੀਆਂ ਲੱਗਦੀਆਂ ਨੇ। ਆਹ ਦੇਖੋ ਸਾਹਮਣੇ ਵੀ ਲਾਈਟਾਂ ਚੱਲ ਰਹੀਆਂ ਨੇ, ਹਰੇਕ ਖੰਭੇ ਤੇ ਲੱਗੀ ਹੋਈ ਹੈ ਤਕਰੀਬਨ, ਜਾਂ ਇੱਕ ਅੱਧਾ ਖੰਭਾ ਛੱਡ ਕੇ ਲੱਗੀਆਂ ਹੋਈਆਂ ਨੇਗੀਆਂ।